Ranveer Allahbadia ਨੂੰ ਮਿਲੀ ਵੱਡੀ ਰਾਹਤ, ਪਰ ਸੁਪਰੀਮ ਕੋਰਟ ਨੇ ਲਗਾਈ ਹੈ ਫਟਕਾਰ। ਸਤਿ ਸ਼੍ਰੀ ਅਕਾਲ, ਮੈਂ ਸੋਨੀਆ, ਤੁਸੀਂ ਵੇਖ ਰਹੇ ਹੋ ਦੈਨਿਕ ਸਵੇਰਾ। ਅੱਜ ਅਸੀਂ ਗੱਲ ਕਰਾਂਗੇ Ranveer Allahbadia ਦੀ, ਜੋ ਕਿ ਇੱਕ ਯੂਟਿਊਬਰ ਨੇ, ਪਰ ਅੱਜਕੱਲ ਆਪਣੀ ਇੱਕ ਸਟੇਟਮੈਂਟ ਕਰਕੇ ਕਾਫੀ ਜ਼ਿਆਦਾ ਕੰਟਰੋਵਰਸੀ 'ਚ ਚੱਲ ਰਿਹਾ, ਜਿਸ ਕਰਕੇ ਇਸ ਜੋ ਕੰਟਰੋਵਰਸੀ ਉਹਨਾਂ ਦੇ ਘਰ ਤੱਕ ਵੀ ਪਹੁੰਚ ਗਈ ਸੀਗੀ ਤੇ ਲੋਕਾਂ ਦੇ ਵੱਲੋਂ ਉਹਨਾਂ ਦੇ ਘਰਦਿਆਂ ਨੂੰ ਤੰਗ ਕੀਤਾ ਜਾ ਰਿਹਾ ਸੀ, ਅਜਿਹਾ ਕਹਿਣਾ ਸੀ Ranveer Allahbadia ਦਾ। ਪਰ ਦੱਸ ਦਈਏ ਕਿ ਹੁਣ ਸੁਪਰੀਮ ਕੋਰਟ ਦੇ ਵੱਲੋਂ ਉਹਨਾਂ ਨੂੰ ਇੱਕ ਵੱਡੀ ਰਾਹਤ ਦੇ ਦਿੱਤੀ ਗਈ ਹੈ। ਦਰਅਸਲ ਸਮੇਂ ਰੈਨਾ ਦੇ ਸ਼ੋਅ ਇੰਡੀਆਜ਼ ਗੋਟ ਟੈਲੈਂਟ ਦੇ ਵਿੱਚ Ranveer Allahbadia ਨਜ਼ਰ ਆਏ ਸੀ, ਜਿੱਥੇ ਉਹਨਾਂ ਦੇ ਵੱਲੋਂ ਇੱਕ ਵੱਡੀ ਜੋ ਹੈ ਸਟੇਟਮੈਂਟ ਪਾਸ ਕੀਤੀ ਗਈ ਸੀ। ਸੁਪਰੀਮ ਕੋਰਟ ਨੇ ਮੰਗਲਵਾਰ 18 ਫਰਵਰੀ ਨੂੰ ਯੂਟਿਊਬਰ Ranveer Allahbadia ਦੀ ਪਟੀਸ਼ਨ ਉੱਤੇ ਸੁਣਵਾਈ ਕੀਤੀ ਹੈ। ਇਸੇ ਦੌਰਾਨ ਸੁਪਰੀਮ ਕੋਰਟ ਨੇ ਸਖਤ ਟਿੱਪਣੀ ਕੀਤੀ ਹੈ ਕਿ ਤੁਹਾਡੇ ਦਿਮਾਗ ਦੇ ਵਿੱਚ ਗੰਦਗੀ ਭਰੀ ਹੋਈ ਹੈ, ਇਹ ਗੈਰ ਜ਼ਿੰਮੇਵਾਰੀ ਦੀ ਸਿਖਰ ਹੈ। ਹਾਲਾਂਕਿ ਸੁਪਰੀਮ ਕੋਰਟ ਨੇ Ranveer Allahbadia ਨੂੰ ਗ੍ਰਿਫਤਾਰੀ ਤੋਂ ਰਾਹਤ ਦੇ ਦਿੱਤੀ ਹੈ। ਸੁਪਰੀਮ ਕੋਰਟ 'ਚ ਜਸਟਿਸ ਸੂਰਿਆਕਾਂਤ ਅਤੇ ਜਸਟਿਸ ਐਨ ਕੋਟੇਸ਼ਵਰ ਸਿੰਘ ਦੀ ਬੈਂਚ ਨੇ ਰਣਵੀਰ ਦੀ ਪਟੀਸ਼ਨ ਦੇ ਉੱਤੇ ਸੁਣਵਾਈ ਕੀਤੀ ਹੈ, ਜਿੱਥੇ ਉਹਨਾਂ ਨੂੰ ਹੁਣ ਵੱਡੀ ਰਾਹਤ ਮਿਲ ਚੁੱਕੀ ਹੈ। ਸਾਬਕਾ ਸੀਜੀਆਈ ਚੰਦਰਚੂੜ ਦਾ ਪੁੱਤਰ ਅਭਿਨਵ ਚੰਦਰਚੂੜ Ranveer Allahbadia ਦੇ ਤਰਫੋਂ ਕੇਸ ਲੜ ਰਿਹਾ ਸੀਗਾ। ਵਕੀਲ ਅਭਿਨਵ ਚੰਦਰਚੂੜ ਨੇ ਸੁਪਰੀਮ ਕੋਰਟ ਨੂੰ ਦੱਸਿਆ ਕਿ Ranveer Allahbadia ਦੀ ਜਾਨ ਨੂੰ ਖਤਰਾ ਹੈ, ਉਹਨਾਂ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ। ਇਸ ਉੱਤੇ ਬੈਂਚ ਨੇ ਕਿਹਾ ਕਿ ਅਸੀਂ ਜਾਣਨਾ ਚਾਹੁੰਦੇ ਹਾਂ ਕਿ ਜੇਕਰ ਇਸ ਦੇਸ਼ 'ਚ ਇਹ ਅਸ਼ਲੀਲਤਾ ਨਹੀਂ ਆ ਤਾਂ ਕੀ ਆ। ਸੁਪਰੀਮ ਕੋਰਟ ਨੇ ਵਕੀਲ ਉੱਤੇ ਸਖਤ ਟਿੱਪਣੀ ਕਰਦੇ ਹੋਏ ਕਿਹਾ ਕਿ ਤੁਸੀਂ Ranveer Allahbadia ਵੱਲੋਂ ਵਰਤੀ ਗਈ ਭਾਸ਼ਾ ਦਾ ਸਮਰਥਨ ਕਰਦੇ ਹੋ, ਅਸ਼ਲੀਲਤਾ ਦਾ ਪੈਮਾਨਾ ਕੀ ਹੈ? ਇਹ ਗੈਰ ਜ਼ਿੰਮੇਵਾਰੀ ਦੀ ਸਿਖਰ ਹੈ। ਉਹ ਸੋਚਦੇ ਹਨ ਕਿਉਂਕਿ ਉਹ ਮਸ਼ਹੂਰ ਹੋ ਗਏ ਹਨ, ਉਹ ਕੁਝ ਵੀ ਕਹਿ ਸਕਦੇ ਨੇ। ਉਸ ਦਾ ਦਿਮਾਗ ਗੰਦਗੀ ਦੇ ਨਾਲ ਭਰਿਆ ਹੋਇਆ, ਅਦਾਲਤ ਅਜਿਹੇ ਵਿਅਕਤੀ ਦਾ ਪੱਖ ਕਿਉਂ ਕਰੇ? ਪਰ ਦੱਸ ਦਈਏ ਕਿ ਉੱਥੇ ਹੀ ਹੁਣ ਯੂਟਿਊਬਰ Ranveer Allahbadia ਨੂੰ ਜੋ ਆ ਇੱਕ ਰਾਹਤ ਵੀ ਮਿਲ ਗਈ ਹੈ ਕਿ ਉਹਨਾਂ ਦੀ ਗ੍ਰਿਫਤਾਰੀ ਨਹੀਂ ਹੋਵੇਗੀ। Ranveer Allahbadia ਦੇ ਵੱਲੋਂ ਕੁਝ ਟਾਈਮ ਪਹਿਲਾਂ ਹੀ ਪੋਸਟ ਪਾਈ ਗਈ ਸੀ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਜ਼ਿਕਰ ਕੀਤਾ ਗਿਆ ਸੀਗਾ ਕਿ ਲੋਕ ਜੋ ਆ ਉਹਨਾਂ ਦੀ ਫੈਮਿਲੀ ਤੱਕ ਵੀ ਪਹੁੰਚ ਰਿਹਾ, ਉਹਨਾਂ ਨੂੰ ਜਾਨੋਂ ਮਾਰਨ ਦੇ ਧਮਕੀਆਂ ਵੀ ਦੇ ਰਹੇ ਨੇ, ਜਿਸ ਕਰਕੇ ਉਹ ਕਾਫੀ ਜ਼ਿਆਦਾ ਪਰੇਸ਼ਾਨ ਵੀ ਹੋ ਚੁੱਕੇ ਨੇ। ਤਾਂ ਹੁਣ ਉਹਨਾਂ ਨੂੰ ਇੱਕ ਵੱਡੀ ਰਾਹਤ ਮਿਲ ਚੁੱਕੀ ਹੈ ਤੇ ਦੱਸ ਦਈਏ ਕਿ ਸਮੇਂ ਰੈਨਾ ਜੋ ਆ ਉਹ ਬਾਹਰ ਕੰਟਰੀਜ਼ ਦੇ ਵਿੱਚ ਆਪਣੇ ਸ਼ੋਜ਼ ਕਰ ਰਹੇ ਆ ਤੇ ਉੱਥੇ ਹੀ ਹੁਣ ਜੋ Ranveer Allahbadia ਉਹਨਾਂ ਦਾ ਫੈਸਲਾ ਆ ਚੁੱਕਿਆ, ਪਟੀਸ਼ਨ ਤੇ ਸੁਣਵਾਈ ਹੋਈ ਹੈ ਤੇ ਉਹਨਾਂ ਦੀ ਹੁਣ ਜੋ ਗ੍ਰਿਫਤਾਰੀ ਨਹੀਂ ਹੋਵੇਗੀ।